ਕੱਲ ਨੂੰ ਜਿਹੜਾ ਛੇ ਤਰੀਕ ਨੂੰ ਐਤਵਾਰ ਨੂੰ ਜਿਹੜਾ ਮੇਲਾ ਬਾਬਾ ਜੋਗੀ ਜੀ ਦਾ ਕਰਵਾਇਆ ਜਾ ਰਿਹਾ ਮੇਨ ਮਾਰਕੀਟ ਦੇ ਵਿੱਚ, ਅੱਜ ਉਹਦੇ ਸਬੰਧ ਦੇ ਵਿੱਚ ਬਾਬਾ ਬਾਲਕ ਨਾਥ ਜੀ ਤੋਂ ਜੋਤ ਲੈ ਕੇ ਆਏ ਸੀ ਤੇ ਅੱਜ ਇਹ ਜੋਤ ਨੂੰ ਲੈ ਕੇ ਅਸੀਂ ਸ਼ਿਵ ਮੰਦਿਰ ਦੇ ਵਿੱਚ ਇਹਦਾ ਜੋਤੀ ਸਥਾਪਿਤ ਕਰਾਂਗੇ। ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ ਨੂੰ ਛੇ ਤਰੀਕ ਨੂੰ ਐਤਵਾਰ ਮੇਨ ਮਾਰਕੀਟ ਦੇ ਵਿੱਚ ਸਾਰੇ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਕਰੋ ਤੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਨੰਦ ਪ੍ਰਾਪਤ ਕਰੋ। ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਜੈ ਬਾਬੇ ਦੀ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਬੜਾ ਪਵਿੱਤਰ ਦਿਹਾੜਾ ਅੱਜ ਦਾ। ਬਾਬਾ ਜੀ ਦੀ ਜਿਹੜੀ ਪਾਵਨ ਜੋਤ, ਜਿਸ ਤਰੀਕੇ ਨਾਲ ਅਸੀਂ ਸਾਰਿਆਂ ਨੂੰ ਦੱਸਿਆ ਸੀ ਕਿ ਦਿਓਟ ਸਿੱਧ ਦੇ ਮੰਦਿਰ ਤੋਂ, ਬਾਬਾ ਜੀ ਦੇ ਪਵਿੱਤਰ ਦਰਬਾਰ ਤੋਂ ਅੱਜ ਅਸੀਂ ਲੈ ਕੇ ਆਏ ਹਾਂ। ਹੁਣ ਇਸ ਪਵਿੱਤਰ ਜੋਤ ਨੂੰ ਸਟਾਫ ਕਲੱਬ ਤੋਂ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਅਸੀਂ ਸ਼ਿਵ ਮੰਦਿਰ ਦੇ ਵਿੱਚ ਜਿਹੜੀ ਇਹ ਜੋਤ ਹੈਗੀ ਹੈ, ਇਹਦੀ ਸਥਾਪਨਾ ਕਰਾਂਗੇ। ਉਸ ਤੋਂ ਬਾਅਦ ਕੱਲ ਇਹ ਜਿਹੜੀ ਪਵਿੱਤਰ ਜੋਤ ਹੈ ਬਾਬਾ ਜੀ ਦੀ, ਜਿਹੜਾ ਕੱਲ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਇਹ ਜੋਤੀ ਜਿਹੜੀ ਹੈ ਵਿਰਾਜਮਾਨ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਕੱਲ ਦੇ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਕੀਤੀ ਜਾਏਗੀ। ਸ਼ਹਿਰ ਵਾਸੀਆਂ 'ਚ ਬਹੁਤ ਹੀ ਉਤਸ਼ਾਹ ਹੈ, ਹਰਸ਼ ਹੈ, ਸਾਰੇ ਬਹੁਤ ਵੱਧ ਚੜ ਕੇ ਸਹਿਯੋਗ ਦੇ ਰਹੇ ਹੈ। ਅਸੀਂ ਸਮਸਤ ਉਹਨਾਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਸ਼ੋਭਾ ਯਾਤਰਾ ਦੇ ਵਿੱਚ ਪਹੁੰਚ ਕੇ, ਜਿਨ੍ਹਾਂ ਨੇ ਅੱਜ ਇਸ ਯਾਤਰਾ ਦੀ ਸ਼ੋਭਾ ਵਧਾਈ ਹੈ।
ਅੱਜ ਬੜਾ ਪਵਿੱਤਰ ਦਿਹਾੜਾ। ਅਸੀਂ ਅੱਜ ਪਹਿਲੀ ਵਾਰ ਬਾਬਾ ਜੀ ਦੀ ਗੁਫਾ ਤੋਂ ਜੋਤ ਲੈ ਕੇ ਆਏ ਆ। ਬਾਬਾ ਜੀ ਦਾ ਜਿਹੜਾ ਕੱਲ ਜਾਗਰਣ ਹੋ ਰਿਹਾ, ਬਾਬਾ ਜੀ ਦਾ ਮੇਲਾ, ਉਸ ਉਪਲਕਸ਼ ਦੇ ਵਿੱਚ ਇਹ ਜੋਤ ਕੱਲ ਮੰਦਿਰ ਦੇ ਵਿੱਚ ਸਥਾ- ਭਵਨ ਦੇ ਵਿੱਚ ਸਥਾਪਿਤ ਕਰਕੇ ਤੇ ਕੱਲ ਸਾਰੀ ਰਾਤ ਇੱਥੇ ਜਾਗਰਣ ਹੋਏਗਾ ਮੇਨ ਮਾਰਕੀਟ ਵਿਖੇ। ਸਮੂਹ ਸੰਗਤਾਂ ਨੂੰ, ਸਮੂਹ ਸ਼ਹਿਰ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਡੀ ਅਪੀਲ ਹੈ ਕਿ ਵੱਧ ਤੋਂ ਵੱਧ ਲੋਕ ਕੱਲ ਜਿਹੜੇ ਹੈ ਉੱਥੇ ਜਾਗਰਣ 'ਚ ਪੁੱਜਣ। ਜੈ ਬਾਬਾ ਜੀ ਦੀ।